ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਾ ਕਿਸਾਨ ਜਥੇਵੰਦਿਆਂ ਦੇ ਜਿਹੜਾ ਆਗੂ ਨੇ ਦਲਾਲ ਉਹਨਾਂ ਵਾਸਤੇ ਲੋਕਾਂ ਨੇ ਕਾਫੀ ਫੋਨ ਕੀਤੇ ਕਹਿੰਦੇ ਗਿਆਨੀ ਜੀ ਇੱਕ ਗੱਲ ਤੁਹਾਨੂੰ ਦੱਸਦੇ ਆਂ ਕਰੋਗੇ ਮੈਂ ਕਿਹਾ ਦੱਸੋ ਕਹਿੰਦੇ ਜਿੰਨੇ ਵੀ ਕਿਸਾਨ ਆਗੂ ਨੇ ਦਲਾਲ ਕਹਿੰਦੇ ਇਹ ਧਰਨੇ ਉੱਥੇ ਲਾਉਂਦੇ ਨੇ ਜਿੱਥੇ ਇਹਨਾਂ ਨੂੰ ਵਧੀਆ ਪੈਸੇ ਮਿਲਣ ਮੈਨੂੰ ਇਹ ਤਾਂ ਪਤਾ ਹੀ ਹੈ ਇਹ ਦੱਸਣ ਲਈ ਕਿਹੜੀ ਗੱਲ ਹੈ ਕਹਿੰਦੇ ਹੁਣ ਪਾਕਿਸਤਾਨ ਦੇ ਨਾਲ ਜੰਗ ਦਾ ਮਾਹੌਲ ਬਣਿਆ ਹੋਇਆ ਹੈ ਕਹਿੰਦੇ ਇਹਨਾਂ ਇੱਕ ਵੀ ਆਗੂ ਦਾ ਕੋਈ ਤੁਸੀਂ ਬਿਆਨ ਦਿਖਾਓ ਕਿਤੇ ਇਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੋਵੇ ਵੀ ਸ਼ਾਂਤ ਰਹੋ ਜਾਂ ਕਿਹਾ ਹੋਵੇ ਅਸੀਂ ਆਰਮੀ ਦੇ ਹੱਕ ਵਿੱਚ ਹਾਂ ਜਾਂ ਕਿਹਾ ਹੋਵੇ ਅਸੀਂ ਜੰਗ ਦੇ ਹੱਕ ਵਿੱਚ ਨਹੀਂ ਵੀ ਜਨ ਕਿ ਇੱਕ ਵੀ ਸਟੇਟਮੈਂਟ ਇਸ ਮੁੱਦੇ ਤੇ ਇਹਨਾਂ ਕਿਸਾਨ ਆਗੂਆਂ ਦੀ ਆਈ ਨਹੀਂ ਇਹ ਲੋਕਾਂ ਦੇ ਮੈਸੇਜ ਪਏ ਆ ਮੇਰੇ ਕੋਲ ਮੈਂ ਕਿਉਂ ਵੀਡੀਓ ਬਣਾ ਰਿਹਾ ਹਾਲਕਿ ਮੈਂ ਪਹਿਲਾਂ ਕਈ ਵਾਰੀ ਪੋਸਟਾਂ 'ਮ ਬਾਕੇ ਵੀ ਕਿਹਾ ਵੀ ਅਸੀਂ ਜੰਗ ਦੇ ਨਾਲ ਸਹਿਮਤ ਨਹੀਂ ਅਸੀਂ ਨਹੀਂ ਚਾਹੁੰਦੇ ਸਰਹੱਦਾਂ ਦੇ ਉੱਪਰ ਕਿਸੇ ਮਾਂ ਦਾ ਪੁੱਤ ਸ਼ਹੀਦ ਹੋਵੇ ਅਸੀਂ ਨਹੀਂ ਚਾਹੁੰਦੇ ਦੋਨੋਂ ਦੇਸ਼ਾਂ ਦੇ ਨਾਲ ਗੱਲਬਾਤ ਦੇ ਨਾਲ ਮਸਲਾ ਸੁਲਝਾਇਆ ਜਾ ਸਕਦਾ ਟੇਬਲ ਟॉक ਬਹੁਤ ਵੱਡਾ ਹਾਲ ਹੁੰਦਾ ਪਰ ਜਿਹੜੇ ਕਿਸਾਨ ਆਗੂ ਨੇ ਨਾ ਦਲਾਲ ਮੈਂ ਕਹਿਣਾ ਹੁੰਦਾ ਕਿ ਕਹਿੰਦੇ ਨੇ ਨਾ ਅਸੀਂ ਪੰਜਾਬ ਲਈ ਸ਼ਹੀਦ ਹੋ ਜਾਾਂਗੇ ਖੂਨ ਦਾ ਕਤਰਾ-ਕਤਰਾ ਬਹਾ ਦੇਾਂਗੇ ਇਹਨਾਂ ਸਾਰਿਆਂ ਨੂੰ ਚੈਲੰਜ ਹੈ ਆ ਜਿਹੜੇ ਡੱਲੇ ਬਾਲ ਵਰਗੇ ਭੁੱਖ ਹੜਤਾਲ ਤੇ ਬਿਠੇ ਜੀ ਨਾ ਮਰਨ ਮਰਦੇ ਕਿ ਅਸੀਂ ਮਰ ਜਾਾਂਗੇ ਹੁਣ ਟਾਈਮ ਹੈ ਹੁਣ ਟਾਈਮ ਹੈ ਸ਼ਹੀਦ ਹੋਣ ਦਾ ਜਿੰਨੇ ਵੀ ਹੈਗੇ ਨੇ ਭੋਂਕੜ ਇਨਾ ਸਾਰਿਆਂ ਨੂੰ ਬੇਨਤੀ ਹੈ ਚਲੋ ਤੁਹਾਨੂੰ ਛੋਟ ਮੈਂ ਦੇ ਦਿੰਦਾ ਤੁਹਾਨੂੰ ਇੱਕ ਬੇਨਤੀ ਹੈ ਵੀ ਬਾਗਾ ਸਰਹੱਦ ਬਾਰਡਰ ਜਾਨਕੀ ਤੇ ਅਟਾਰੀ ਬਾਰਡਰ ਇਹ ਬਹੁਤ ਨੇੜੇ ਨੇ ਉੱਥੇ ਜਾ ਕੇ ਇੱਕ ਧਰਨਾ ਲਾਓ ਮੜਾ ਜਾ ਕਹੋ ਪਾਕਿਸਤਾਨ ਮੁਰਦਾਬਾਦ ਬਤਾਂਦੇ ਲੱਗੇ ਵੀ ਤੁਸੀਂ ਪੰਜਾਬ ਦੇ ਭਾਰਤ ਦੇ ਵਾਸੀ ਕਹੋ ਜਾ ਕੇ ਜਦੋਂ ਨਾ ਉਹ ਗਾਦਰ ਫਿਲਮ ਆਈ ਸੀ ਪਹਿਲੀ ਸ਼ਨੀ ਦੇਵਾਲ ਦੀ ਜਦੋਂ ਨਲਕਾ ਜਾਂ ਪੜਦਾ ਹੁੰਦਾ ਉਹ ਕਾਜੀ ਕਹਿੰਦਾ ਕਹ ਪਾਕਿਸਤਾਨ ਜਿੰਦਾਬਾਦ ਉਹ ਕਹਿੰਦਾ ਪਾਕਿਸਤਾਨ ਜਿੰਦਾਬਾਦ ਫਿਰ ਉਹਨੂੰ ਕਿਹਾ ਜਾਂਦਾ ਕਿ ਕਹ ਭਾਰਤ ਹਿੰਦੁਸਤਾਨ ਮਰਦਾਬਾਦ ਤੇ ਉਹ ਫਿਰ ਜਵਾਬ ਦਿੰਦਾ ਉਹ ਕਹਿੰਦਾ ਹਿੰਦੁਸਤਾਨ ਜਿੰਦਾਬਾਦ ਤੇ ਨਾਲ ਜਦੋਂ ਤੇ ਹਫੜਾ ਧੰਪੜੀ ਵੱਜਦੀ ਹੈ ਨਾ ਹਲਕੀ ਫਿਲਮ ਹੈ ਜਾਣੇ ਕਿ ਇੱਕ ਕਿਰਦਾਰ ਨਿਭਾਉਣ ਵਾਲਾ ਇੱਕ ਐਕਟਰ ਵੀ ਇਹ ਗੱਲ ਨਹੀਂ ਕਹਿ ਸਕਦਾ ਕਿ ਪਾਕਿਸਤਾਨ ਮਰਦਾਬਾ ਜਪਾਰਤ ਮਰਦਾਬਾ ਕੋਈ ਵੀ ਮਲਕ ਦਾ ਇਹ ਮਨੁੱਖ ਕਹਿ ਨਹੀਂ ਸਕਦਾ ਪਰ ਹੋ ਜਿਹੜੇ ਦਲਾਲ ਨੇ ਕਿਸਾਨਾਂ ਨੂੰ ਇਹਨਾਂ ਨੂੰ ਬੇਨਤੀ ਹੈ ਤੁਸੀਂ ਕੁਝ ਨਹੀਂ ਕਹਿਣਾ ਨਾ ਤੁਸੀਂ ਮੁਰਦਾਬਾਰ ਕੋ ਕਿਉਂ ਕਹਿਣਾ ਸੀ ਕਿਸੇ ਨੂੰ ਸਾਡਾ ਦੇਸ਼ ਭਾਰਤ ਜਿੰਦਾਬਾਦ ਹੈ ਜਿੰਦਾਬਾਦ ਰਹੂਗਾ ਕੋਈ ਸ਼ੱਕ ਨਹੀਂ ਪਰ ਜੇ ਤੁਸੀਂ ਕਹਿੰਦੇ ਹੋ ਨਾ ਕਿ ਅਸੀਂ ਪੰਜਾਬ ਦੇ ਭਾਰਤ ਦੇ ਵਾਸੀ ਆ ਜਿਵੇਂ ਤੁਸੀਂ ਪੈਸੇ ਇਕੱਠੇ ਖਾਤਰ ਨੂੰ ਕਰਨ ਵਾਸਤੇ ਧਰਨੇ ਲਾਏ ਸੀ ਨਾ ਕਿ ਤੇਰੀ ਲਣਾ ਰੋਕਤੀਆਂ ਅੱਜ ਵੀ ਉਹ ਪੰਢੇਰ ਦਾ ਬਿਆਨ ਆਇਆ ਸੀ ਕਿ ਸਾਨੂੰ ਕਹਿੰਦੇ ਨੇ ਰੇਲਾਂ ਨਾ ਰੋਕੋ ਆਰਮੀ ਦੇ ਟੈਂਕ ਲੰਘਣੇ ਨੇ ਅਸਲਾ ਨੰਘਣਾ ਸੀ ਰੋਕੀਆਂ ਨਹੀਂ ਤੁਸੀਂ ਕਹੋਣੋ ਰੋਕਣੂਣੇ ਅਗਲੇ ਡਾਂਗਾ ਰੱਖੀਓ ਟੈਂਕਾਂ ਦੇ ਵਿੱਚ ਕੱਢ ਕੇ ਚਾਰ-ਚਾਰ ਮਾਰਨਗੇ ਤੁਹਾਡੇ ਮੋਰਾਂ 'ਚ ਤੁਸੀਂ ਖੜੋਗੇ ਆਰਮੀ ਦੇ ਮੂਹਰੇ ਇੱਕ ਫੇਰ ਵੱਜਿਆ ਤੁਸੀਂ ਤਾਂ ਟੱਪਦੇ ਜਾਉਂਗੇ ਕੰਦਾ ਪੰਜ-ਪੰਜ ਫੁੱਟੀਆਂ ਤੁਸੀਂ ਕਿਤੇ ਖੜਨਾ ਉੱਥੇ ਇੱਕੋ ਹੀ ਬੇਨਤੀ ਹੈ ਵੀ ਜਿਵੇਂ ਤੁਸੀਂ ਪੈਸੇ ਖਾਤਾ ਧਰਨੇ ਲਾਈ ਸੀ ਨਾ ਹੁਣ ਵੀ ਲਾ ਰਹੇ ਨੇ ਬੇਸ਼ਰਮ ਇਹ ਦੋ ਬਾਰਡਰ ਨੇੜੇ ਪੈਂਦੇ ਹੁਣਾਂ ਬਾਰਡਰਾਂ ਤੇ ਜਾ ਕੇ ਨਾ ਚਲੋ ਤੁਸੀਂ ਕੱਲ ਅੰਮ੍ਰਿਤਸਰੇ ਵੱਗੋ ਸਰਹੱਦ ਤੇ ਜਾ ਕੇ ਯਾਨੀ ਕਿ ਬਾਗਾ ਬਾਰਡਰ ਤੇ ਜਾ ਕੇ ਇੱਕ ਧਰਨਾ ਜਾ ਕੇ ਲਾ ਦਿਓ ਦੇਖੋ ਤੁਹਾਡੇ ਪਿੱਛੇ ਕਿੰਨੇ ਕੌਂਦੇ ਆ ਜਾ ਕੇ ਬੈਠਣਾ ਹੀ ਉਥੇ ਕੁਛ ਨਾ ਕਹੋ ਤੁਸੀਂ ਜਾ ਕੇ ਅਰਜ਼ਾ ਸੀ ਕਰਿਓ ਵੀ ਅਸੀਂ ਚਾਹੁੰਦੇ ਨਹੀਂ ਜੰਗ ਹੋਵੇ ਤੁਹਾਨੂੰ ਪਤਾ ਹੈ ਵੀ ਉਥੇ ਆਰਮੀ ਖੜੀ ਹੈ ਜੇ ਇੱਕ ਅੱਧੀ ਮਚਹਲ ਚੱਲ ਗਈ ਤਾਂ ਫੇ ਸਾਡਾ ਬਣਨਾ ਕੁਛ ਨਹੀਂ ਕਿਉਂਕਿ ਤੁਸੀਂ ਤਾਂ ਲੋਕਾਂ ਦੇ ਇਕੱਠ ਵਿੱਚ ਖੜ ਕੇ ਮੋਦੀ ਮਰਦਾਬਾਦ ਮੋਦੀ ਮਰ ਗਿਆ ਇਦਾਂ ਕਹਿਣਾ ਚਾਹੁੰਦੇ ਤੁਸੀਂ ਥੋੜੇ ਜਿ ਹਿੰਮਤ ਹੈ ਨਹੀਂ ਇਹ ਜੇ ਬੰਦੇ ਦੇ ਪੁੱਤੋਂ ਤਾਂ ਤੁਸੀਂ ਬਾਗਾ ਬਾਰਡਰ ਤੇ ਜਾ ਕੇ ਧਰਨਾ ਲਾ ਕੇ ਦਿਖਾਓ ਫਿਰ ਪਤਾ ਲੱਗੂ ਵੀ ਤੁਸੀਂ ਪਾਰ ਦੇ ਵਫਾਦਾਰ ਹੋ ਜਨ ਨਾਮ ਕਹਿਰਾਉਂ ਜਾ ਕੇ ਪਤਾ ਲਗੂ ਫਿਰ ਤੁਨ ਜਾਓ ਤੁਸੀਂ ਪਰ ਤੁਸੀਂ ਜਾਣਾ ਨਹੀਂ ਸਾਰਿਆਂ ਨੂੰ ਬੇਨਤੀ ਹੈ ਜਿੰਨੇ ਵੀ ਇਹ ਦਲਾਲ ਆ ਗੂ ਨੇ ਕਿਸਾਨ ਇਹ ਪੈਸੇ ਦੇ ਖਾਤਰ ਕਰਦੇ ਸਾਰਾ ਪੋਸਟ ਅੱਛਾ ਇੱਕ ਹੋਰ ਗੱਲ ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਵੀ ਕੁਛ ਨਾ ਕੁਛ ਮਿਲ ਸਕਦਾ ਸਾਨੂੰ ਕਿਉਂਕਿ ਇਹ ਲਾਸ਼ਾਂ ਵੇਚਣ ਵਾਲੇ ਨੇ ਗਿਰ ਜਾਂਦੇ ਇਹ ਜੇ ਕਿਤੇ ਪਤਾ ਲੱਗ ਗਿਆ ਵੀ ਅਮਰੀਕਾ ਜਿਵੇਂ ਪਾਕਿਸਤਾਨ ਨੂੰ ਫੰਡਿੰਗ ਕਰਦਾ ਹੈ ਕਿਤੇ ਦੋ ਚਾਰ ਬੈਗ ਸਾਨੂੰ ਭੇਜ ਤੇ ਫਿਰ ਜ਼ਰੂਰ ਜਾਣਗੇ ਪਰ ਆਸ ਹੈ ਨਹੀਂ ਹੁੰਦਾ ਕਿਉਂਕਿ ਅਮਰੀਕਾ ਨੇ ਹੁਣ ਸਿੱਧੇ ਥੋੜੀ ਭੇਜਣਾ ਉਹ ਪਹਿਲਾਂ ਫੰਡਿੰਗ ਜਿਹੜੀ ਹੈ ਪਾਕਿਸਤਾਨ ਆਉਗੀ ਜੇ ਪਾਕਿਸਤਾਨ ਨੇ ਕਹਿਤਾ ਵੀ ਹਾਂ ਤੁਸੀਂ ਆ ਜਾਓ ਦੋ ਚਾਰ ਬੈਗ ਦੇ ਦਾਂਗੇ ਫਿਰ ਹਰਾਮਪੁਰ ਜਾ ਸਕਦੇ ਉਦਾਂ ਨਹੀਂ ਜਾਣੇ ਨਾਲ ਇਹ ਸਾਰਿਆਂ ਨੂੰ ਬੇਨਤੀ ਹੈ ਜਿਹੜੇ ਵੀ ਕਿਸਾਨਾਂ ਨੂੰ ਕਹਿੰਦੇ ਸੀ ਅਸੀਂ ਅਸੀਂ ਤਾਂ ਪੰਜਾਬ ਲਈ ਸ਼ਹੀਦ ਹੋ ਜਾਾਂਗੇ ਕਿਤਨਾ ਕਿਤਨਾ ਖੂਨ ਦਾ ਬਾਧਾਂਗੇ ਜਾਓ ਹੁਣ ਮੌਕਾ ਲੋਕ ਤੁਹਾਡੇ ਬੁੱਤ ਬਣਾਉਣਗੇ ਬਾਅਦ ਦੇ ਵਿੱਚ ਤੇ ਤੁਹਾਨੂੰ ਸ਼ਹੀਦ ਕਹਿ ਕੇ ਖੰਡ ਪੜ ਕਰਾਇਆ ਕਰਨਗੇ ਬਾਅਦ ਦੇ ਵਿੱਚ ਵੀ ਡੱਲੇਵਾਲ ਸੀ ਇਹ ਵੀ ਸ਼ਹੀਦ ਹੋਇਆ ਆ ਰਾਜੇ ਆਲਾ ਸੀ ਬਲਬੀਰ ਸਿੰਘ ਆ ਰੁਲਦੂ ਜੀ ਖੁੰਡੇ ਆਲਾ ਵੀ ਸਾਰੇ ਮਰੇ ਨੇ ਪੰਜਾਬ ਲਈ ਫਿਰ ਤੁਹਾਡੇ ਵੀ ਉਹ ਬੁੱਤ ਲਾਉਣਗੇ ਲੋਕ ਚੌਂਕਾਂ ਦੇ ਵਿੱਚ ਮਾਣਸਾਂ ਲਾ ਦਾਂਗੇ ਬਰਨਾਲੇ ਲਾ ਦਾਂਗੇ ਜਿਥੇ ਇਥੇ ਨੈਗੋ ਸਾਰੇ ਲਾ ਦਾਂਗੇ ਪਰ ਜਾਓ ਪਰ ਜਾਣਾ ਨਹੀਂ ਤੁਹਾਨੂੰ ਪਤਾ ਹੈ ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਉੱਥੇ ਛੇਤਰ ਪੈਣੇ ਐ ਤੇ ਜਾ ਉਹ ਜਿਵੇਂ ਕੋਈ ਰਿਸ਼ਤਾ ਕਰਨ ਵਾਸਤੇ ਆ ਸੀ ਕਿਸੇ ਦੇ ਘਰ ਡਾਕਟਰ ਨੂੰ ਪੁੱਛਿਆ ਕਿ ਕਿੰਨੇ ਇਥੇ ਲਗਾਹ ਕਹਿੰਦਾ ਇੰਨੀ ਦਨਗਾਹ ਕਹਿੰਦਾ ਉਪਰੋਂ-ਪਰੋਂ ਕਹਿੰਦਾ ਬਹੁਤ ਕੁਝ ਆਉਂਦਾ ਪੁਲਿਸ ਦੇ ਘਰੇ ਬਗ ਉਹ ਵੀ ਕਹਿੰਦੇ ਹਾਂ ਲਗਾਹ ਇੰਨੀ ਉਪਰੋਂ ਬਹੁਤ ਕੁਝ ਆਉਂਦਾ ਫੌਜੀ ਦੇ ਗਏ ਫੌਜੀਆਂ ਤਨਖਾਹ ਆਉਂਦੀ ਹੈ ਕਹਿੰਦਾ ਉਪਰੋਂ ਕਹਿੰਦਾ ਉਪਰੋਂ ਬੰਬ ਹੀ ਆਉਂਦੇ ਆ ਉਹ ਪਤਾ ਇਹਨਾਂ ਨੂੰ ਵੀ ਵੀ ਦੋਨੇ ਕਸਮ ਜੇ ਲੈ ਨਹੀਂ ਆਉਣਗੇ ਇਧਰੋਂ ਆ ਜੇ ਉਧਰੋਂ ਆ ਜੀ ਉਹ ਥੋੜੀ ਜਣਾ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ